ਜਦੋਂ ਪ੍ਰਮਾਤਮਾ ਕੋਈ ਵਿਧੀ ਬਣਾਉਂਦਾ, ਇਹਦੇ ਕਰਮਾਂ 'ਚ ਸਾਡੇ ਘਰ ਦਾਨ ਜਲ ਲਿਖਿਆ ਸੀ ਤੇ ਇਹਦੀ ਸੇਵਾ ਲਿਖੀ ਸੀ।
ਹਾਂ ਹਾਂ ਹਾਂਜੀ ਹਾਂਜੀ।
ਇਹ ਕਿਤੋਂ ਛੋਟਾ ਹੁੰਦਾ ਢਿੱਲਾ ਹੋ ਗਿਆ ਜੀ ਕੱਟਾ, ਕਿਤੋਂ ਲਿਆਂਦਾ ਤਿੰਨ ਕੁ ਦਿਨਾਂ ਦਾ, ਇਹਦੇ ਪੈ ਗਈ ਸੀ ਪਾਕ ਪੈ ਗਈ, ਸਾਨੂੰ ਆਏ ਸੀ ਮਰੂਆ ਤੇ ਬਸ ਤਿੰਨ ਦਿਨਾਂ ਪਾਕ ਬਾਹਲੀ ਬਣ ਕੇ ਡਾਕਟਰ ਸੱਦਿਆ, ਡਾਕਟਰ ਵੀ ਕਹਿੰਦਾ ਮੰਨ ਕੇ ਬਚਦਾ ਨਹੀਂ।
ਠੀਕ ਹੈ ਜੀ। ਹੂੰ। ਵੀ ਬਚਦਾ ਨੀ। ਹੂੰ।
ਆਪਣੇ ਗੁਰੂ ਘਰ ਆ ਤਿੱਤਰ ਸਾਰਾ ਕੋਲੇ ਇੱਥੇ ਤੇ ਵਧੀਆ ਕਰਨੀ ਵਾਲਾ ਗੁਰੂ ਘਰ ਆ।
ਹਾਂਜੀ ਹਾਂਜੀ। ਹਾਂਜੀ ਹੈਗਾ।
ਅਸੀਂ ਉੱਥੇ ਅਰਦਾਸ ਸੁੱਖ ਲਈ, ਮੈਂ ਕਿਹਾ ਸੱਚੇ ਪਾਤਸ਼ਾਹ ਇੱਕ ਤਾਂ ਮੱਝ ਬਹੁਤ ਸਾਲ ਬਾਅਦ ਤੋਂ ਲਿਆਂਦੀ ਆ ਤੇ ਪ੍ਰਮਾਤਮਾ ਤੂੰ ਇਹਦੀ ਉਮਰ ਲੰਮੀ ਕਰ।
ਹੂੰ।
ਬਸ ਉਹ ਜੀ ਦਵਾਈ ਨਾਲ ਦਵਾ ਲੱਗ ਗਈ ਤੇ ਇਹ ਬਚ ਗਈ।
ਹੂੰ।
ਇਹਦਾ ਅਸੀਂ ਪਿਆਰ ਨਾਲ ਨਾਂ ਰੱਖ ਲਿਆ ਉਦੋਂ ਪਹਿਲਾਂ।
ਧੀ ਇਕੱਠੇ ਖੜੇ ਆ, ਆਹ ਕੋਲੇ ਧੀ ਖੜੀ ਆ, ਜਮਾ ਸੇਮ ਡਿੱਟੋ ਕਾਪੀ ਯਾਰ ਉਹ ਜਿਹਾ ਸਰੀਰ।
ਇਹਦੀ ਆਪਣੇ ਘਰੇ ਇਹ ਧੀ ਆਈ, ਇਹਨੇ ਤੇਰਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ, ਉਦੋਂ ਬਾਅਦ ਥੋੜਾ ਜਿਹਾ ਇਹਦੇ ਕੋਈ ਵਿਗਣ ਪੈ ਗਿਆ ਸੀ।
ਹਾਂ।
ਹੁਣ ਇਹਦੇ ਪੱਚੀ ਦਿਨ ਰਹਿ ਗਏ ਸੂਣ ਚ।
ਹੁਣ ਪੱਚੀ ਦਿਨ ਦੋਸਤੋ ਇਹਦੇ ਸੂਣ ਦੇ ਆ।
ਹਾਂ,
ਪਿਓ ਝੋਟੀ ਦਾ ਕੋਲੇ ਹੀ ਖੜਾ, ਬਾਕੀ ਚੈੱਕ। ਅੱਜ ਨਾ ਦੋਸਤੋ ਆਪਾਂ ਰਾਮਨਗਰ ਪਿੰਡ ਪਹੁੰਚੇ ਆ ਬਾਈ ਭਗਵਾਨ ਕੋਲੇ। ਕੋਈ ਦੋਸਤੋ ਇਹਦੇ 'ਚ ਵਿਕਰੀ ਵਾਲਾ ਪਸ਼ੂ ਨਹੀਂ ਹੈਗਾ, ਝੋਟੇ ਦੀ ਸਟੋਰੀ ਸੁਣਾਵਾਂਗੇ ਤੁਹਾਨੂੰ। ਬਾਈ ਕਹਿੰਦਾ ਆਪਾਂ ਨਾ ਪਸ਼ੂ ਰੱਖਣੇ ਬੰਦ ਕਰਤੇ ਸੀਗੇ, ਪੰਜ ਸਾਲ ਆਪਾਂ ਮੁੱਲ ਦਾ ਦੁੱਧ ਵੀ ਪੀਤਾ। ਇਹ ਕੱਟੇ ਦੀ ਕਿਸਮਤ ਲਾ ਲਓ, ਬਾਈ ਵਰਗਿਆਂ ਨੇ ਮੱਝ ਜਦੋਂ ਦੁੱਧ ਵਾਸਤੇ ਲੈ ਕੇ ਆਂਦੀ, ਇਹਦੇ ਨਾਲ ਬਹੁਤ ਭੈੜੀ ਬਾਈ ਕਹਿੰਦਾ ਸੱਟ ਲੱਗ ਗਈ ਸੀ, ਮੱਝ ਨੇ ਕਿਤੇ ਕੁਦਰਤੀ ਪੈਰ ਧਰਤਾ ਇਹਦੇ ਢਿੱਡ ਤੇ ਵੀਰੇ। ਜਦੋਂ ਤੇਰੇ ਢਿੱਡ ਤੇ ਪੈਰ ਟਿਕ ਗਿਆ, ਡਾਕਟਰ ਨੇ ਵੀ ਇੱਕ ਵਾਰੀ ਹੱਥ ਖੜੇ ਕਰਤੇ ਸੀ ਵੀ ਯਾਰ ਭੈੜਾ ਜ਼ਖਮ ਹੋ ਗਿਆ, ਇਹ ਬਚਣਾ ਨਹੀਂ, ਜਦੋਂ ਛੋਟਾ ਜਿਹਾ ਹੁੰਦਾ ਸੀ ਬਾਈ ਕਹਿੰਦਾ। ਬਾਕੀ ਸਾਰੀ ਸਟੋਰੀ ਆਪਾਂ ਨੂੰ ਬਾਈ ਦੱਸੂਗਾ। ਹੁਣ ਇਹਦੀਆਂ ਫੀਲਡ 'ਚ ਝੋਟੀਆਂ ਵੀ ਬਹੁਤ ਸੋਹਣੀਆਂ ਆਈਆਂ। ਰਾਮਨਗਰ ਪਿੰਡ ਆ ਵੀਰੇ, ਮੌੜ ਮੰਡੀ ਤੋਂ ਆਪਣਾ ਤਿੰਨ ਚਾਰ ਕਿਲੋਮੀਟਰ ਤੇ ਹੀ ਰਹਿ ਜਾਂਦਾ। ਤੇ ਝੋਟਾ ਇੱਕ ਜਮਾ ਯਾਰ ਬਹੁਤ ਸੋਹਣਾ, ਕੋਈ ਐਂ ਲਾਲਚ ਵਾਸਤੇ ਵੀਡੀਓ ਨਹੀਂ ਵੀ ਇਹਦੇ ਸੀਮਨ ਤਿਆਰ ਆ, ਨਾ ਤਾਂ ਬਈ ਇਹਦੇ ਕੋਈ ਬਾਈ ਨੇ ਸੀਮਨ ਤਿਆਰ ਕਰਾਏ ਆ, ਡਾਇਰੈਕਟ ਮੱਝਾਂ ਤੇ ਛੱਡਦੇ ਆ, ਜਾਇਜ਼ ਜੀ ਫੀਸ ਆ। ਆਜੋ ਆਪਾਂ ਮਾਲਕਾਂ ਨਾਲ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਆ ਬਾਈ?
ਹਾਂਜੀ ਵਧੀਆ। ਪਿੰਡ ਆਪਣਾ ਰਾਮਨਗਰ।
ਪਿੰਡ ਆਪਣਾ ਰਾਮਨਗਰ ਆ ਜੀ ਤੇ ਜ਼ਿਲ੍ਹਾ ਬਠਿੰਡਾ, ਤੇ ਕਿਹੜੀ ਪਸ਼ੂਆਂ ਦੀ ਮੰਡੀ ਲੱਗਦੀ ਆ ਉਹ ਤੋਂ ਤਿੰਨ ਕਿਲੋਮੀਟਰ ਰਹਿ ਜਾਂਦਾ ਆਪਣਾ ਪਿੰਡ ਮੌੜ ਮੰਡੀ ਤੋਂ।
ਹੂੰ। ਠੀਕ ਆ। ਬਾਈ ਜਿਹੜਾ ਆਪਣਾ ਝੋਟਾ, ਇਹਦਾ ਕੀ ਪਿਆਰ ਦਾ ਨਾਮ ਰੱਖਿਆ ਫਿਰ?
ਹੈ ਇਹਦਾ ਨਾਂ ਰੱਖਿਆ ਜੀ ਜਬਰਾਜ ਆਪਾਂ ਪਿਆ।
ਜਬਰਾਜ, ਠੀਕ ਆ।
ਹਾਂ ਪਿਆਰ।
ਰਾਮਨਗਰ ਪਿੰਡ ਆ। ਤੇ ਕੀ ਸਟੋਰੀ ਸੀ ਇਹਦੀ, ਤੁਸੀਂ ਕਹਿੰਦੇ ਸੀ ਆਪਾਂ ਮੱਝ ਲਿਆਈ ਸੀ ਨਾ?
ਸਟੋਰੀ ਦਾ ਜੀ ਆਪਾਂ ਚਾਰ ਪੰਜ ਸਾਲ ਇਹਦੀ ਇਹ ਆ ਸਟੋਰੀ ਦਾ ਸਾਰੀ ਕਹਾਣੀ।
ਹਾਂ।
ਆਪਾਂ ਚਾਰ ਪੰਜ ਸਾਲ ਦੁੱਧ ਵੀ ਮੁੱਲ ਲੈਤਾ ਸੀ, ਅਠਾਰਾਂ 'ਚ ਮੱਝ ਲਿਆਂਦੀ ਸੀ ਤੇ ਆਪਣਾ ਕੋਈ ਝੋਟਾ ਪਾਲਣ ਦਾ ਕੋਈ ਮਨ ਵੀ ਨਹੀਂ ਸੀ।
ਹੂੰ। ਹੂੰ।
ਤੇ ਜਦੋਂ ਪ੍ਰਮਾਤਮਾ ਕੋਈ ਵਿਧੀ ਬਣਾਉਂਦਾ, ਇਹਦੇ ਕਰਮਾਂ 'ਚ ਸਾਡੇ ਘਰ ਦਾਨ ਜਲ ਲਿਖਿਆ ਸੀ ਤੇ ਇਹਦੀ ਸੇਵਾ ਲਿਖੀ ਸੀ।
ਹਾਂ। ਹਾਂ। ਹਾਂਜੀ ਹਾਂਜੀ।
ਇਹ ਕਿਤੋਂ ਛੋਟਾ ਹੁੰਦਾ ਢਿੱਲਾ ਹੋ ਗਿਆ ਜੀ ਕੱਟਾ, ਕਿਤੋਂ ਲਿਆਂਦਾ ਤਿੰਨ ਕੁ ਦਿਨਾਂ ਦਾ, ਇਹਦੇ ਪੈ ਗਈ ਸੀ ਪਾਕ।
ਠੀਕ ਹੈ ਜੀ। ਅੱਛਾ।
ਕਿਤੋਂ ਪਾਕ ਪੈ ਗਈ, ਸਾਨੂੰ ਆਏ ਸੀ ਮਰੂਆ ਤੇ ਬਸ ਤਿੰਨ ਦਿਨਾਂ ਪਾਕ ਬਾਹਲੀ ਬਣ ਕੇ ਡਾਕਟਰ ਸੱਦਿਆ, ਡਾਕਟਰ ਵੀ ਕਹਿੰਦਾ ਮੰਨ ਕੇ ਬਚਦਾ ਨਹੀਂ।
ਹੂੰ। ਵੀ ਬਚਦਾ ਨੀ। ਹੂੰ।
ਆਪਣੇ ਗੁਰੂ ਘਰ ਆ ਤਿੱਤਰ ਸਾਰਾ ਕੋਲੇ ਇੱਥੇ ਤੇ ਵਧੀਆ ਕਰਨੀ ਵਾਲਾ ਗੁਰੂ ਘਰ ਆ।
ਹਾਂਜੀ ਹਾਂਜੀ। ਹਾਂਜੀ ਹੈਗਾ।
ਅਸੀਂ ਉੱਥੇ ਅਰਦਾਸ ਸੁੱਖ ਲਈ, ਮੈਂ ਕਿਹਾ ਸੱਚੇ ਪਾਤਸ਼ਾਹ ਇੱਕ ਤਾਂ ਮੱਝ ਬਹੁਤ ਸਾਲ ਬਾਅਦ ਤੋਂ ਲਿਆਂਦੀ ਆ ਤੇ ਪ੍ਰਮਾਤਮਾ ਤੂੰ ਇਹਦੀ ਉਮਰ ਲੰਮੀ ਕਰ।
ਹੂੰ।
ਬਸ ਉਹ ਜੀ ਦਵਾਈ ਨਾਲ ਦਵਾ ਲੱਗ ਗਈ ਤੇ ਇਹ ਬਚ ਗਈ।
ਹੂੰ।
ਇਹਦਾ ਅਸੀਂ ਪਿਆਰ ਨਾਲ ਨਾਂ ਰੱਖ ਲਿਆ ਉਦੋਂ ਪਹਿਲਾਂ ਜਬਰਾਜ।
ਅੱਛਾ ਜੀ।
ਬਸ ਮੁੜ ਕੇ ਜੀ ਉਹ ਦਿਨ ਆ ਗਏ, ਇਹਨੂੰ ਅਸੀਂ ਸੇਵਾ ਪੂਰੀ ਸ਼ੁਰੂ ਕਰਤੀ।
ਹੂੰ।
ਫੇਰ ਉਦੋਂ ਬਾਅਦ ਉਹ ਇੱਕ ਸੀਕ ਮਹੀਨਾ ਦਾ ਹੋ ਗਿਆ ਤੇ ਜਦੋਂ ਮੈਂ ਜਬਰਾਜ ਜਬਰਾਜ ਕਹਿਣ ਲੱਗ ਗਿਆ ਤੇ ਆਪਣਾ ਇਹ ਭਾਣਜਾ ਗੁਰਵਿੰਦਰ ਆ, ਕਿਹੜਾ ਗੁਰਮੀਨ ਡੇਅਰੀ ਫਾਰਮ ਦੇ ਚੈਨਲ ਚੱਲਦਾ ਇੱਕ, ਉਹ ਦੋਨੇ ਆ ਗਏ ਇਹ ਦੇਖਣ।
ਹੂੰ ਹੂੰ। ਹੂੰ। ਹਾਂਜੀ ਹਾਂਜੀ। ਹਾਂ।
ਕਦੋਂ ਮੈਨੂੰ ਕਹਿੰਦੇ ਮਾਮਾ ਇਹ ਕੱਟਾ ਕਿਵੇਂ, ਕਦੋਂ ਸੀਕ ਮਹੀਨਾ ਦੇ ਬਾਲ ਜੇ ਢਿੱਡ ਜਿਹਾ ਐਡਾ ਹਰਾ ਹੋਇਆ ਪਿਆ, ਤੇ ਮੈਂ ਕਿਹਾ ਮੈਂ ਤਾਂ ਇਹਨੂੰ ਜਬਰਾਜ ਸਾਹਣ ਬਣਾਉਂਗਾ।
ਹੂੰ।
ਇਹ ਕਹਿੰਦੇ ਚੌੜ ਕਰਦੇ, ਕਹਿੰਦੇ ਮਾਮਾ ਬਾਰਾਂ ਤੇਰਾਂ ਸੌ ਰੁਪਿਆ ਵੱਟ ਲਾ ਕੱਟਿਆਂ ਨੂੰ ਵੇਚ ਦੇ, ਕਿਹੜਾ ਇਹ ਜਬਰਾਜ ਬਣੂਗਾ।
ਅੱਛਾ। ਹਾਂ। ਅੱਛਾ।
ਬਸ ਉਹ ਦਿਨ ਅੱਜ ਜੀ, ਤੇ ਆਪਾਂ ਇਹਦੀ ਸੇਵਾ ਦੀ ਕੋਈ ਕਸਰ ਨਹੀਂ ਛੱਡੀ ਤੇ ਪ੍ਰਮਾਤਮਾ ਨੇ ਸੱਚੀ ਮੁੱਚੀ ਜਬਰਾਜ ਬਣਾਤਾ ਜੀ ਜਬਰਾਜ।
ਹਾਂ ਹਾਂ, ਵੀ ਉਹੀ ਚੀਜ਼ ਹੀ ਬਣਾਤੀ।
ਹਾਂ, ਉਹ ਉਹੀ ਬਣਾਤੀ ਹੁਣ ਇਹਦੀ।
ਤੇ ਝੋਟੀਆਂ ਇਹਦੀਆਂ ਬਹੁਤ ਆ ਗਈਆਂ ਫਿਰ ਪਿੰਡ 'ਚ।
ਹਾਂ, ਇਹਦੀਆਂ ਝੋਟੀਆਂ ਆ ਗਈਆਂ। ਮੈਂ ਵੀ ਇਹ ਤੋਂ ਮਤਲਬ ਕ੍ਰਾਸ ਕਰਾਤੀ ਉਹ ਆਪਾਂ ਤਿੰਨ ਢਾਈ ਸੌ ਮੈਂ ਤੋਂ ਉੱਤੀ ਉੱਪਰ ਹੀ ਵਗ ਗਿਆ ਲਿਖੀ ਪਿਆ।
ਇਹ ਬਾਈ ਕਿੰਨੇ ਸਾਲਾਂ ਦਾ ਹੋ ਗਿਆ?
ਇਹ ਸਾਢੇ ਸੱਤ ਸਾਲ ਦਾ ਹੋ ਗਿਆ ਜੀ ਹੁਣ।
ਸਾਢੇ ਸੱਤ ਸਾਲ ਦਾ ਹੋ ਗਿਆ। ਤੇ ਪਿੰਡ 'ਚ ਝੋਟੀਆਂ ਆਈਆਂ ਫਿਰ ਇਹਦੀਆਂ?
ਹਾਂ, ਪਿੰਡ 'ਚ ਆਈਆਂ ਝੋਟੀਆਂ ਆਪਣੇ ਕਿਹੜੇ ਦੱਸਦੇ ਆ, ਕਿਹੜੇ ਕਰਾ ਕੇ ਲੈ ਗਏ ਕ੍ਰਾਸ, ਕਿਵੇਂ ਉਹ ਸੇਵਾ ਕਿਵੇਂ ਆਪਣੇ ਜ਼ਿਮੀਂਦਾਰਾਂ ਦੀ, ਕੋਈ ਬਾਰਾਂ ਲੀਟਰ ਤੇਰਾਂ ਚੌਦਾਂ ਤੇ ਵੀ ਆਈਆਂ ਹੋਈਆਂ ਨੇ।
ਹਾਂ। ਅੱਛਾ।
ਹਾਂ, ਚੌਦਾਂ ਲੀਟਰ ਦੁੱਧ ਕੱਢਿਆ, ਆਪ ਹੀ ਦੱਸਦੇ ਆ ਉਹ।
ਹਾਂ, ਦੇਖੋ ਬਾਈ, ਕੋਈ ਐਂ ਤਾਂ ਲਾਲਚ ਹੈ ਨਹੀਂ ਯਾਰ ਹਨਾ ਵੀ ਬੰਦੇ ਨੇ ਕੋਈ ਸੀਮਨ ਵੇਚਣੇ ਆ। ਨਹੀਂ ਨਾ, ਅੱਜ ਕੱਲ ਲੋਕ ਸੀਮਨ ਵੇਚਣ ਦੇ ਮਾਰੇ ਜਿਵੇਂ ਸਬਜ਼ੀ ਵਾਲੀਆਂ ਰੇਹੜੀਆਂ ਤੇ ਨਹੀਂ ਹੋਕੇ ਮਾਰਦੇ ਹੁੰਦੇ, ਆ ਜਾਓ ਕੱਦੂ ਸਸਤੇ, ਉਹ ਸਸਤੇ, ਐਂ ਕਰਦੇ ਆ ਲੋਕ, ਸਾਡੇ ਝੋਟੇ ਦੇ ਸੀਮਨ ਲੈ ਜਾਓ। ਬਾਈ ਨੇ ਕੋਈ ਮਸ਼ਹੂਰੀ ਵਾਸਤੇ ਨਹੀਂ, ਇੱਕ ਬੇਜ਼ਬਾਨ ਨੂੰ ਯਾਰ ਜਦੋਂ ਪੰਜ ਸਾਲ ਬਾਅਦ ਬਾਈ ਕਹਿੰਦਾ ਆਪਾਂ ਪਸ਼ੂ ਲਿਆਏ, ਦੁੱਧ ਜੀ ਦੁੱਧ ਪਹਿਲਾਂ ਮੁੱਲ ਦਾ ਸੀ ਸਾਰਾ ਕੁਝ, ਪੰਜ ਸਾਲਾਂ ਬਾਅਦ ਝੋਟਾ ਰੱਖਣ ਦੀ ਤਾਂ ਜਿਹੜੇ ਬੰਦੇ ਨੇ ਮੁੱਲ ਦੁੱਧ ਲਿਆ ਹੋਵੇ ਝੋਟਾ ਰੱਖਣ ਦਾ ਉਹ ਸੋਚਦਾ ਹੀ ਨਹੀਂ ਯਾਰ। ਇਹਨਾਂ ਨੇ ਕੁਦਰਤੀ ਅੰਨ ਜਲ ਲਿਖਿਆ ਸੀ, ਮਿਹਨਤ ਲਿਖੀ ਸੀ ਭਰਾ ਦੀ, ਤਾਂ ਅੱਜ ਜਮਾ ਜਿਹੜਾ ਟਰੱਕ ਜਿੱਡਾ ਝੋਟਾ ਬਾਈ ਦੇ ਘਰੇ ਖੜਾ। ਬਾਕੀ ਇਹਦੀ ਆਹ ਜਿਹੜੀ ਇਹ ਜਿਹੜਾ ਮਾਂ ਪਿਓ ਆ ਗਏ, ਇਹ ਭਮੋਲਾ ਕੱਟਾ ਜਿਹੜਾ, ਭਮੋਲੇ ਕੱਟੇ ਦੇ ਇਹ ਮਾਂ ਪਿਓ ਆ ਗਏ।
ਹਾਂ, ਭਮੋਲਾ ਕੱਟਾ, ਹਾਂ ਉਹਦੇ, ਹਾਂ
ਤੇ ਇਹਦੀ ਫਿਰ ਫੀਸ ਕੀ ਲੈਂਦੇ ਹੋ ਬਾਈ ਤੁਸੀਂ?
ਇਹਦਾ ਹਜ਼ਾਰ ਰੁਪਏ ਫੀਸ ਰੱਖੀ ਹੋਈ ਆਪਾਂ, ਤੇ ਕੋਈ ਗਰੀਬ ਬੰਦਾ ਕੋਈ ਆਪਾਂ ਸਿਰੇ ਗਈ ਨਹੀਂ ਉਦੋਂ ਵੀ ਰਿਆ ਤਾਂ ਕਹੇ ਤਾਂ ਹਾਂ ਠੀਕ ਆ, ਕੋਈ ਬਾਹਲੇ ਸਿਰੇ ਵਾਲੀ ਗੱਲ ਵੀ ਨਹੀਂ।
ਅੱਛਾ, ਵੀ ਯਾਰ ਜਿਹੜੇ ਨੇ ਕਹਿ ਦਿੱਤਾ ਬਾਈ ਬਣੇ ਯਾਰ। ਹਾਂ ਹਾਂ। ਤੇ ਇਹਦੀ ਆਹ ਧੀ ਹੈ ਇੱਧਰ ਹਨਾ, ਆਹ ਧੀ ਚੈੱਕ ਕਰਾ।
ਆ ਆ ਗਈ ਧੀ ਇਹਦੀ,
ਆਹ ਦੇਖੋ ਦੋਸਤੋ, ਪਿਓ ਧੀ ਇਕੱਠੇ ਖੜੇ ਆ, ਆਹ ਕੋਲੇ ਧੀ ਖੜੀ ਆ, ਜਮਾ ਸੇਮ ਡਿੱਟੋ ਕਾਪੀ ਯਾਰ, ਉਹੋ ਜਿਹਾ ਸਰੀਰ।
ਇਹਦੀ ਆਪਣੇ ਘਰੇ ਇਹ ਧੀ ਆਈ, ਇਹਨੇ ਤੇਰਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ, ਉਦੋਂ ਬਾਅਦ ਥੋੜਾ ਜਿਹਾ ਇਹਦੇ ਕੋਈ ਵਿਗਣ ਪੈ ਗਿਆ ਸੀ, ਹੁਣ ਇਹਦੇ ਪੱਚੀ ਦਿਨ ਰਹਿ ਗਏ ਸੂਣ ਚ।
ਹਾਂ, ਹੁਣ ਪੱਚੀ ਦਿਨ ਦੋਸਤੋ ਇਹਦੇ ਸੂਣਦੇ ਆ।
ਹਾਂ
ਪਿਓ ਝੋਟੀ ਦਾ ਕੋਲੇ ਹੀ ਖੜਾ। ਬਾਕੀ ਚੈੱਕ ਕਰੋ ਤੁਸੀਂ ਝੋਟੀ, ਰੰਗ ਰੂਪ ਦੀ, ਸਰੀਰ ਦੀ ਢਾਂਚਾ ਬਹੁਤ ਸੋਹਣਾ ਲੱਗਿਆ।
ਤੇ
ਇੱਕ ਕੱਟਾ ਹੋਰ ਵੀ ਹੈ ਨਾ ਬਾਈ ਤੁਹਾਡੇ ਕੋਲੇ,
ਖੱਟਾ, ਹਾਂ ਉਹ ਸੱਤਰ ਪੰਜ ਸਤੱਤਰ ਦਾ।
ਉਹ ਸੱਤਰ ਪੰਜ ਸਤੱਤਰ ਦਾ। ਬਾਕੀ ਇਹਦੇ ਆ ਸਾਰਾ ਆਪਣੇ ਜੁਗਰਾਜ ਹੈ, ਇਹਦੀ ਗਾਣਾ ਘਰਾਣਾ
ਹਾਂ, ਇਹ ਵੀ ਧੀ ਆ ਗਈ, ਆ ਵੀ ਧੀ ਆ ਗਈ ਤੇ ਕੱਟੀਆਂ, ਹਾਂ ਉਹ ਆ ਗਏ।
ਆ ਵੀ ਧੀ ਆ। ਹਾਂ, ਫਿਰ ਤਾਂ ਬਈ ਲਗਭਗ ਕੱਟੀਆਂ ਵੱਧ ਆਈਆਂ ਯਾਰ ਇਹਦੀਆਂ ਹਨਾ।
ਕੱਟੀਆਂ ਵੀ ਆਈਆਂ ਕੱਲ, ਹਾਂ ਬਸ ਮਿਕਸ ਜੀ ਆ, ਕੱਟੇ ਵੀ ਉਨੀ ਆ ਬਸ।
ਅੱਛਾ।
ਹਾਂ, ਇਹ ਆਪਣੇ ਹੁਣ ਪਹਿਲਾਂ ਫਿਰ ਆਏ ਸੀ ਨਾ, ਹੁਣ ਇਹ ਤਿੰਨ ਕੱਟੀਆਂ ਦੇਖ ਕੇ ਤਾਂ ਆਪਾਂ ਨੂੰ ਐਂ ਲੱਗਦਾ ਕੱਟੀਆਂ ਵੱਧ, ਤਿੰਨ ਕੱਟੇ ਵੇਚ ਵੀ ਦਿੱਤੇ ਇਹਦੇ ਆਪਾਂ।
ਅੱਛਾ।
ਇੱਕ ਤਾਂ ਭੋਲਾ ਸੀ, ਇੱਕ ਉਦੋਂ ਵੱਡਾ ਸੇਲ ਹੋ ਗਿਆ ਸੀ, ਤੇ ਇੱਕ ਆਹ ਹੁਣ ਸੇਲ ਕਰਦਾ।
ਹਾਂ। ਹੂੰ। ਭਮੋਲਾ ਤਾਂ ਤੁਸੀਂ ਆਪਦੇ ਭਾਣਜੇ ਨੂੰ ਗਿਫਟ ਕਰਿਆ ਭਾਈ ਉਹ ਤਾਂ।
ਹਾਂ, ਇਹਦਾ ਗਿਫਟ ਹੀ ਕਰਿਆ ਸੀ ਗੁਰਵਿੰਦਰ ਨੂੰ। ਹਾਂ, ਹੁਣ ਕੋਰਟ ਦੇ ਮੇਲੇ ਤੋਂ ਇਹਨੇ ਬਹੁਤ ਮਿਹਨਤ ਕਰੀ, ਗਿਆਰਾਂ ਮਹੀਨਿਆਂ ਦਾ ਲੈ ਕੇ ਗਿਆ ਸੀ ਤੇ ਹੁਣ ਪਹਿਲੇ ਨੰਬਰ ਤੇ ਆ ਗਿਆ ਕੋਰਟ ਦੇ ਮੇਲੇ 'ਚ ਖੀ- ਖੀਰਾ ਕੈਟਾਗਰੀ 'ਚ।
ਸਹੀ ਹੈ, ਸਹੀ ਹੈ ਬਾਈ। ਬਾਕੀ ਆ ਬਈ ਆ ਪਿਓ ਕੋਲ ਹੀ ਖੜਾ, ਛੋਟੀ ਜਿਹੀ ਧੀ ਪਿਓ ਦੀ ਦੇਖੋ, ਆਹ ਚੀਜ਼ ਦੇਖੋ ਵੀਰੇ ਕਿੰਨੀ ਸੋਹਣੀ ਯਾਰ ਹਨਾ। ਦੁੱਧ ਦੱਧ ਕਿੰਨਾ ਕੁ ਪਿਆਉਣਾ ਫਿਰ ਬਾਈ ਇਹਨੂੰ?
ਦੁੱਧ ਇਹਦਾ ਐਂ ਲਾ ਲਓ ਆਪਾਂ, ਇਹ ਛੇ ਲੀਟਰ ਤੇ ਸਤਾਰਾਂ ਲੀਟਰ ਦੁੱਧ ਉਹਦੇ ਥੱਲੇ ਆ, ਤੇ ਬਾਰਾਂ ਕੁ ਲੀਟਰ ਪੰਜ ਲੀਟਰ ਹੈਗਾ ਇਹਦਾ ਦੋਨੇ ਟਾਈਮਾਂ ਦਾ।
ਹੂੰ। ਪੰਜ ਕਿਲੋ, ਠੀਕ।
ਹਾਂ, ਅੱਜ ਅਠਾਈ ਦਿਨਾਂ ਦੀ ਹੋ ਗਈ ਇਹ।
ਬਾਕੀ ਦੋਸਤੋ, ਜੇ ਕਿਸੇ ਵੀ ਭਰਾ ਨੇ ਕੋਈ ਮੱਝ ਕ੍ਰਾਸ ਕਰਾਉਣੀ ਹੋਈ, ਰਾਮਨਗਰ ਬਾਈ ਦਾ ਪਿੰਡ ਆ, ਨੰਬਰ ਮੈਂ ਹੇਠਾਂ ਡਿਸਕ੍ਰਿਪਸ਼ਨ 'ਚ ਲਾਤਾ, ਫੋਨ ਕਰਿਓ, ਬੇਫਿਕਰ ਹੋ ਕੇ ਆਇਓ। ਜਿਹੜਾ ਬੰਦਾ ਐ ਕਹਿੰਦਾ ਨਾ ਯਾਰ ਬਾਈ ਜਮੇ ਹੀ ਘਰੋਂ ਤੰਗ ਹੀ ਆ, ਉਹੀ ਭਰਾ ਕੇ ਲੈ ਜਾਓ, ਕੋਈ ਗੱਲ ਐਡਾ ਕੋਈ ਲਾਲਚ ਵਾਲਾ ਨਹੀਂ।
ਕੋਈ ਗੱਲ ਨਹੀਂ, ਹਾਂ ਜੀ।
ਕੋਈ ਇੱਥੇ ਅਸੀਂ ਉਹਦਾ ਉਹ ਡਾਇਰੈਕਟ ਕਰਾਉਣਾ ਹੋਇਆ ਉਹ ਤੋਂ ਕਰਾ ਲਿਓ।
ਦੋਨਾਂ ਦੀ ਲੈ ਜਾਓ ਕੋਈ ਆਪਾਂ। ਉਹ ਪਹਿਲਣ ਝੋਟੀ ਵਾਸਤੇ ਆ।
ਹਾਂ, ਵੀ ਕਈ ਵਾਰੀ ਛੋਟੀਆਂ ਹੋ ਜਾਂਦੀਆਂ।
ਹਾਂ, ਇਹ ਮਾੜੀ ਮੈਂ ਨਿੱਗਰ ਚਾਹੀਦੀ ਆ ਇਹਦੇ ਵਾਸਤੇ।
ਹਾਂ, ਨਿੱਗਰ ਮੱਝ ਚਾਹੀਦੀ ਆ, ਵਜਨ ਚ ਮੱਝ ਹੋਵੇ ਬਾਈ, ਤੇ ਝੋਟੇ ਦਾ ਵਜਨ ਬਾਹਲਾ ਗਾ ਹੈਂ। ਕਈ ਵਾਰੀ ਐ ਹੁੰਦਾ ਬਹੁਤ ਮੱਝਾਂ ਦੇ ਨੁਕਸਾਨ ਹੋ ਜਾ, ਵੱਡੀ ਚੰਗੀ ਮੱਝ ਹੋਵੇ ਤਾਂ ਬੇਫਿਕਰ ਹੋ ਕੇ ਲਿਆਇਓ ਤੇ ਵਧੀਆ ਸਾਥ ਦਊ ਮੁੰਡਾ ਤੁਹਾਡਾ ਬਾਈ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ ਸਾਰੇ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ।